ਮਾਨ ਸਰਕਾਰ ਦਾ ਮਿਸ਼ਨ ਰੋਜ਼ਗਾਰ ਜਾਰੀ। ਅੱਜ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੰਡਣਗੇ ਨਿਯੁਕਤੀ ਪੱਤਰ। 966 ਨੌਜਵਾਨਾਂ ਨੂੰ ਵੰਡੇ ਜਾਣਗੇ ਨਿਯੁਕਤੀ ਪੱਤਰ। ਦੁਪਹਿਰ 1 ਵਜੇ ਹੋਵੇਗਾ ਪ੍ਰੋਗਰਾਮ। ਫਰੀਦਕੋਟ ਬੱਸ ਹਾਦਸੇ ਦੇ ਵਿੱਚ ਜ਼ਖਮੀ ਲੋਕਾਂ ਦਾ ਹਾਲਚਾਲ ਜਾਣਨ ਪਹੁੰਚੇ ਕੁਲਤਾਰ ਸੰਧਵਾਂ, ਹਰ ਸੰਭਵ ਮਦਦ ਦਿੱਤਾ ਭਰੋਸਾ। ਕਿਹਾ, ਤੇਜ਼ ਰਫ਼ਤਾਰੀ ਨੂੰ ਕੰਟਰੋਲ ਕਰਨ ਦੇ ਲਈ ਕੋਈ ਕਾਨੂੰਨ ਬਣਾਉਣਾ ਪਿਆ ਤਾਂ ਉਹ ਵੀ ਬਣਾਇਆ ਜਾਵੇਗਾ। ਤਰਨਤਾਰਨ ਦੇ ਵਿੱਚ ਨਗਰ ਕੌਂਸਲ ਚੋਣਾਂ, ਬੀਜੇਪੀ ਪਾਰਟੀ ਦੇ ਵਿੱਚ ਉਤਸ਼ਾਹ, ਬੀਜੇਪੀ ਉਮੀਦਵਾਰਾਂ ਨੇ ਕੀਤੇ ਕਈ ਵਾਅਦੇ। ਪਤੀ ਪਤਨੀ ਨੇ ਕੀਤੀ ਖੁਦਕੁਸ਼ੀ। ਸਰਹੰਦ ਨਹਿਰ ਦੇ ਵਿੱਚ ਛਾਲ ਮਾਰ ਕੇ ਕੀਤੀ ਖੁਦਕੁਸ਼ੀ। ਕੁਝ ਲੋਕਾਂ ਤੋਂ ਪਰੇਸ਼ਾਨ ਹੋ ਕੇ ਕੀਤੀ ਖੁਦਕੁਸ਼ੀ। ਪਤੀ ਪਤਨੀ ਨੂੰ ਕੁਝ ਲੋਕਾਂ ਨੇ ਦਿੱਤੀ ਸੀ ਧਮਕੀ। ਲੁਧਿਆਣਾ ਦੇ ਵਿੱਚ ਲੁੱਟਾਂ ਖੋਹਾਂ ਕਰਨ ਵਾਲੇ 4 ਮੁਲਜ਼ਮ ਗ੍ਰਿਫਤਾਰ। ਇੱਕ ਦੇਸੀ ਕੱਟਾ, 2 ਜਿੰਦਾ ਕਾਰਤੂਸ ਸਣੇ ਕਾਬੂ। ਆਟੋ ਦੇ ਵਿੱਚ ਬਿਠਾ ਕੇ ਸਵਾਰੀ ਦੇ ਨਾਲ ਕਰਦੇ ਸੀ ਲੁੱਟਾਂ ਖੋਹਾਂ। ਮੁਲਜ਼ਮਾਂ ਦੇ ਖਿਲਾਫ ਪਹਿਲਾਂ ਵੀ 12 ਦੇ ਕਰੀਬ ਪਰਚੇ ਦਰਜ। ਗੁਰਦਾਸਪੁਰ ਦੇ ਦੀਨਾਨਗਰ ਕਸਬੇ ਨੇੜੇ ਸਥਿਤ ਪਿੰਡ ਕੁਲੀਆਂ ਦੇ ਵਿੱਚ ਬਾਬੇ ਨਾਲ ਕੁੱਟਮਾਰ, ਦੋ ਪਰਿਵਾਰਾਂ ਦੇ ਵਿੱਚ ਫੁੱਟ ਪਾਉਣ ਦਾ ਇਲਜ਼ਾਮ। ਪੁਲਿਸ ਕਰ ਰਹੀ ਮਾਮਲੇ ਦੀ ਜਾਂਚ। ਸੰਗਰੂਰ ਚੀਮਾ ਮੰਡੀ ਪਹੁੰਚੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ। ਨਵੇਂ ਅਤੀ ਆਧੁਨਿਕ ਸਬ ਤਹਿਸੀਲ ਕੰਪਲੈਕਸ ਦਾ ਲਿਆ ਜਾਇਜ਼ਾ। ਨਵੇਂ ਬਣ ਰਹੇ ਹਸਪਤਾਲ ਬਾਰੇ ਦਿੱਤੀ ਜਾਣਕਾਰੀ। 20 ਜੂਨ ਤੱਕ ਪੂਰੇ ਰਹਿੰਦੇ ਕੰਮ ਕੀਤੇ ਜਾਣਗੇ ਪੂਰੇ। ਮਲੋਟ ਵੱਲ ਜਾ ਰਹੀ ਬੱਸ ਖੇਤ ਵਿੱਚ ਜਾ ਪਲਟੀ। ਹਾਦਸੇ ਦੌਰਾਨ ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਹਾਦਸੇ ਨੂੰ ਅੰਜਾਮ ਦੇਣ ਵਾਲੇ ਟਰੱਕ ਡਰਾਈਵਰ ਚੜੇ ਲੋਕ ਦੇ ਅੜਿੱਕੇ। ਜਲੰਧਰ ਦੇ ਵਿੱਚ ਦੋ ਗੁੱਟਾਂ 'ਚ ਖੂਨੀ ਝੜਪ। ਕਾਰ ਸਵਾਰ ਨੌਜਵਾਨਾਂ ਨੇ ਕੀਤਾ ਹਮਲਾ, ਇੱਕ ਦੂਜੇ ਤੇ ਕੀਤਾ ਹਮਲਾ। ਤੇਜ਼ਧਾਰ ਹਥਿਆਰ ਤੇ ਪਿਸਟਲ ਦੇ ਨਾਲ ਸਨ ਲੈਸ। ਸ਼੍ਰੀ ਮੁਕਤਸਰ ਸਾਹਿਬ ਦੇ ਡਿਪਟੀ ਕਮਿਸ਼ਨਰ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕੀਤੇ ਜਾਣ ਦਾ ਮਾਮਲਾ। ਬੀਤੇ ਦਿਨ ਡੀਸੀ ਨੂੰ ਕੀਤਾ ਗਿਆ ਸੀ ਸਸਪੈਂਡ। ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਤਸੱਲੀ ਪ੍ਰਗਟਾਈ। ਸ਼ਰਧਾਂਜਲੀ ਸਮਾਗਮ ਦਾ ਆਯੋਜਨ, ਸ਼ਹੀਦ ਨੂੰ ਸ਼ਰਧਾਂਜਲੀ ਦਿੱਤੀ ਗਈ। ਪੁਲਵਾਮਾ ਹਮਲੇ ਦੇ ਵਿੱਚ ਸ਼ਹੀਦ ਹੋਇਆ ਸੀ ਮਨਿੰਦਰ ਸਿੰਘ। ਡੀਸੀ ਰਾਜੇਸ਼ ਤ੍ਰਿਪਾਠੀ ਨੂੰ ਸਸਪੈਂਡ ਕੀਤਾ ਜਾਣ ਦਾ ਮਾਮਲਾ। ਬੀਤੇ ਦਿਨ ਡੀਸੀ ਨੂੰ ਕੀਤਾ ਗਿਆ ਸਸਪੈਂਡ। ਵਿਧਾਇਕ ਜਗਦੀਪ ਸਿੰਘ ਕਾਕਾ ਬਰਾੜ ਨੇ ਤਸੱਲੀ ਪ੍ਰਗਟਾਈ। ਗੁਰਦਾਸਪੁਰ ਦੇ ਵਿੱਚ ਪੁਲਿਸ ਨੇ ਕੀਤੀ ਕਾਰਵਾਈ। ਮਿਲਕ ਵੈਨ ਦੇ ਵਿੱਚ ਸੁੱਕੇ ਦੁੱਧ ਦੀਆਂ ਬੋਰੀਆਂ ਬਰਾਮਦ। ਪੁਲਿਸ ਦੇ ਵੱਲੋਂ ਵੈਨ ਕੀਤੀ ਗਈ ਜ਼ਬਤ। ਸਿਹਤ ਵਿਭਾਗ ਵੀ ਹੋਇਆ ਸਰਗਰਮ।
ਅਮਰੀਕਾ ਤੋਂ ਡਿਪੋਰਟ ਹੋਇਆ ਮਨਦੀਪ ਸਿੰਘ, ਆਪ ਬੀਤੀ ਦੱਸਦੇ ਹੋਏ ਹੋਇਆ ਭਾਵੁਕ, ਅਮਰੀਕੀ ਅਧਿਕਾਰੀਆਂ ਨੇ ਕੀਤਾ ਬੁਰਾ ਵਰਤਾਓ। ਹਰਮਨਜੋਤ ਵੀ ਹੋਇਆ ਅਮਰੀਕਾ ਤੋਂ ਡਿਪੋਰਟ, ਏਜੰਟ ਦੀ ਧੋਖਾਧੜੀ ਦਾ ਹੋਇਆ ਸ਼ਿਕਾਰ, ਸਰਕਾਰ ਤੋਂ ਮਦਦ ਦੀ ਕੀਤੀ ਅਪੀਲ। ਫਿਲਮ ਨਿਰਮਾਤਾ ਏਕਤਾ ਕਪੂਰ ਤੇ ਭਾਰਤੀ ਸੈਨਿਕਾਂ ਦਾ ਅਪਮਾਨ ਕਰਨ ਦਾ ਦੋਸ਼, ਏਕਤਾ ਕਪੂਰ ਦੇ ਵਕੀਲ ਨੇ ਜਾਰੀ ਕੀਤਾ ਨੋਟਿਸ, ਕਿਹਾ ਝੂਠੇ ਦੋਸ਼ ਲਗਾਉਣ ਵਾਲਿਆਂ ਵਿਰੁੱਧ 100 ਕਰੋੜ ਦਾ ਮਾਨਹਾਨੀ ਦਾ ਮੁਕੱਦਮਾ ਦਾਇਰ ਕਰਾਂਗੇ। ਅਦਾਕਾਰ ਪ੍ਰਤੀਕ ਬੱਬਰ ਨੇ 14 ਫਰਵਰੀ ਨੂੰ ਪ੍ਰੇਮਿਕਾ ਪ੍ਰਿਆ ਬੈਨਰਜੀ ਨਾਲ ਕੀਤਾ ਦੂਜਾ ਵਿਆਹ। ਪ੍ਰਿਆ ਨੇ ਰਾਜ ਬੱਬਰ ਦੇ ਵਿਆਹ ਦੇ ਵਿੱਚ ਨਾ ਆਉਣ ਤੇ ਗੱਲ ਕੀਤੀ। ਵਿਆਹ ਦੇ ਵਿੱਚ ਸਾਰੇ ਪਰਿਵਾਰ ਦੇ ਮੈਂਬਰ ਮੌਜੂਦ ਸਨ। ਡਾਕੂ ਮਹਾਰਾਜ ਦੀ OTT release ਦਾ ਐਲਾਨ, 21 ਫਰਵਰੀ ਨੂੰ ਨੈਟਫਲਿਕਸ ਤੇ ਰਿਲੀਜ਼ ਹੋਵੇਗੀ। ਨੈਟਫਲਿਕਸ ਨੇ ਫਿਲਮ ਦਾ ਪੋਸਟਰ ਕੀਤਾ ਜਾਰੀ। ਬੰਗਲਾਦੇਸ਼ ਦੀ ਸਾਬਕਾ ਪ੍ਰਧਾਨ ਮੰਤਰੀ ਸ਼ੇਖ ਹਸੀਨਾ ਨੇ ਹਾਲ ਹੀ ਦੇ ਵਿੱਚ ਸੰਵਿਧਾਨ ਦੀ ਰੱਖਿਆ ਅਤੇ ਅੰਦਰੂਨੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੇ ਲਈ ਪੁਲਿਸ ਮੁਲਾਜ਼ਮਾਂ ਦੀਆਂ ਵਿਧਵਾਵਾਂ ਦੇ ਨਾਲ ਇੱਕ ਵਰਚੁਅਲ ਗੱਲਬਾਤ ਕੀਤੀ। ਨੋਬਲ ਪੁਰਸਕਾਰ ਜੇਤੂ ਯੂਨਸ ਤੇ ਹਮਲਾ ਕੀਤਾ ਤੇ ਕਿਹਾ ਉਸਨੇ ਦੇਸ਼ ਨੂੰ ਅੱਤਵਾਦੀ ਰਾਜ ਦੇ ਵਿੱਚ ਬਦਲ ਦਿੱਤਾ। ਸ਼ੇਖ ਹਸੀਨਾ ਨੇ ਕਿਹਾ ਕਿ ਇਸ ਹਿੰਸਾ ਦਾ ਬਦਲਾ ਲਿਆ ਜਾਵੇਗਾ। ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸੋਮਵਾਰ ਨੂੰ ਡੈਲਟਾ ਏਅਰਲਾਈਨਜ਼ ਦਾ ਇੱਕ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਜਿਸ ਦੇ ਵਿੱਚ 15 ਯਾਤਰੀ ਜ਼ਖਮੀ ਹੋ ਗਏ। ਇਹ ਜਹਾਜ਼ ਮਿਨੀਆਪੋਲਿਸ ਤੋਂ ਟੋਰਾਂਟੋ ਆ ਰਿਹਾ ਸੀ ਤੇ ਲੈਂਡਿੰਗ ਕਰਦੇ ਸਮੇਂ ਰਨਵੇ ਤੇ ਪਲਟ ਗਿਆ। ਗਾਜ਼ਾ ਵਿੱਚ ਹਮਾਸ ਦੇ ਨਾਲ ਚੱਲ ਰਹੀ ਜੰਗਬੰਦੀ ਦੇ ਵਿਚਕਾਰ ਇਜ਼ਰਾਈਲੀ ਫੌਜ ਨੇ ਲੇਬਨਾਨ ਦੇ ਵਿੱਚ ਆਪਣੇ ਆਪਰੇਸ਼ਨ ਹੈੱਡ ਮੁਹੰਮਦ ਸ਼ਾਹੀਨ ਨੂੰ ਮਾਰ ਦਿੱਤਾ। ਅੰਤਰਰਾਸ਼ਟਰੀ ਰਾਜਨੀਤੀ ਇੱਕ ਮਹੱਤਵਪੂਰਨ ਮੋੜ ਤੇ ਪਹੁੰਚ ਗਈ, ਜਿੱਥੇ ਕਿ ਅਮਰੀਕਾ ਤੇ ਰੂਸ ਦੇ ਉੱਚ ਅਧਿਕਾਰੀ ਇੱਕ ਮਹੱਤਵਪੂਰਨ ਗੱਲਬਾਤ ਲਈ ਸਾਊਦੀ ਅਰਬ ਵਿੱਚ ਮਿਲਣ ਵਾਲੇ ਨੇ। ਅਮਰੀਕਾ ਤੋਂ ਡਿਪੋਰਟ ਕੀਤੇ ਗਏ 112 ਭਾਰਤੀਆਂ ਦਾ ਤੀਜਾ ਜੱਥਾ ਅੰਮ੍ਰਿਤਸਰ ਪਹੁੰਚੇ। ਇਹਨਾਂ ਦੇ ਵਿੱਚ ਹਰਿਆਣਾ ਦੇ 44, ਪੰਜਾਬ ਦੇ 33 ਲੋਕ ਸ਼ਾਮਿਲ ਤੇ ਹੁਣ ਤੱਕ 335 ਲੋਕ ਆ ਚੁੱਕੇ ਵਾਪਸ। ਅਮਰੀਕਾ ਤੋਂ ਡਿਪੋਰਟ ਕੀਤੇ ਗਏ 112 ਭਾਰਤੀਆਂ ਦਾ ਤੀਜਾ ਜੱਥਾ ਅੰਮ੍ਰਿਤਸਰ ਪਹੁੰਚਿਆ। ਇਹਨਾਂ ਵਿੱਚ ਹਰਿਆਣਾ ਦੇ 44, ਪੰਜਾਬ ਦੇ 33 ਲੋਕ ਸ਼ਾਮਿਲ।